ਅਕਾਲੀ ਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਵਿਰਸੇ ਹੋਰਾਂ ਨੇ ਪੋਚੀ ਹੈ। ਤੀਰ ਨਿਸ਼ਾਨੇ ਤੇ, ਤੀਰ ਨਿਸ਼ਾਨੇ ਤੇ। ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਆਪਣੇ ਕੋਲ ਹੀ ਹੈ ਸਰਕਾਰ 3 ਸਾਲ ਅੱਗੇ, ਉਦੋਂ 5 ਸਾਲ ਫੇਰ ਅੱਗੇ, ਉਦੋਂ 5 ਸਾਲ ਫੇਰ ਅੱਗੇ। ਆਪਣੇ ਕੋਲ ਹੀ ਹੈ ਲੋਕਾਂ ਦੀ, ਪਹਿਲੀ ਵਾਰ ਤਾਂ ਸਰਕਾਰ ਬਣੀ ਹੈ। ਮੈਂ ਦੱਸੂ ਫਿਰ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ। ਮੈਂ ਤਾਂ ਹਰੇਕ ਕਿਤੇ ਜਾਊਂਗਾ। ਲਾਲਜੀਤ ਭੁੱਲਰ ਬੈਠਾ ਜਿਹੜਾ ਕੈਂਡੀਡੇਟ ਹੈ, ਫਿਰ 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਹੋ? ਵਾਹ ਬਈ ਵਾਹ। ਅੱਜ ਮੈਂ ਮਾਝੇ ਜੀ ਸੀ, ਮਜੀਠੇ, ਅਜਨਾਲੇ, ਚੁਗਾਵਾਂ, ਜੰਡਿਆਲਾ, ਰਈਆ, ਤੁਹਾਡੇ ਕੋਲੇ ਆ ਗਿਆ। ਤੀਰ ਨਿਸ਼ਾਨੇ ਤੇ, ਤੀਰ ਨਿਸ਼ਾਨੇ ਤੇ। ਬਹੁਤ ਬਹੁਤ ਤੁਹਾਡਾ ਧੰਨਵਾਦ। 1 ਤਰੀਕ ਨੂੰ ਜੋ ਝਾੜੂ ਵਾਲਾ ਬਟਨ ਦੱਬੋਗੇ, ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ, ਲਾਲਜੀਤ ਦੀ ਡਿਊਟੀ ਸ਼ੁਰੂ। ਦਿੱਲੀ ਜਾਊਗਾ ਤੁਹਾਡਾ ਪੁੱਤ, ਜਦੋਂ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਕੋਈ। ਮਾਝੇ ਦੀ ਸ਼ਕਤੀ ਦਿੱਲੀ ਭੇਜੋ। ਸੋ ਵੀਰੋ, ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਆਪਣੇ ਕੋਲ ਹੀ ਹੈ ਸਰਕਾਰ 3 ਸਾਲ ਅੱਗੇ, ਉਦੋਂ 5 ਸਾਲ ਫੇਰ ਅੱਗੇ, ਉਦੋਂ 5 ਸਾਲ ਫੇਰ ਅੱਗੇ। ਆਪਣੇ ਕੋਲ ਹੀ ਹੈ ਲੋਕਾਂ ਦੀ, ਪਹਿਲੀ ਵਾਰ ਤਾਂ ਸਰਕਾਰ ਬਣੀ ਹੈ। ਕੰਮ ਤਾਂ ਆਪਾਂ ਹੀ ਕਰਨੇ ਆ। ਇੱਧਰ ਉੱਧਰ ਵੋਟ ਨਾ ਖਰਾਬ ਕਰ ਲਿਓ। ਲਾਲਜੀਤ ਨੂੰ ਪਾ ਕੇ ਵੋਟ ਦਾ ਵੀ ਮੁੱਲ ਪਵਾਓ, ਔਰ ਨਾਲ ਉਹ ਤੋਂ ਬਾਅਦ ਫਿਰ ਕੰਮ ਕਰਨ ਦਾ ਨਜ਼ਾਰਾ ਮੈਨੂੰ ਵੀ ਆਊਗਾ ਕਿ ਹਾਂ ਬਈ। ਸਮਝ ਲਓ, ਝਾੜੂ ਦਾ ਬਟਨ ਦੱਬੋਗੇ, ਸਮਝ ਲਓ ਵੋਟ ਮੈਨੂੰ ਪੈ ਰਹੀ ਹੈ, ਮੈਨੂੰ। ਮੇਰੀ 2.25 ਸਾਲ ਦੀ ਇਮਾਨਦਾਰੀ, ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਫਿਰ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ। ਮੈਂ ਤਾਂ ਹਰੇਕ ਕਿਤੇ ਜਾਊਂਗਾ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ। ਫਿਰ ਅਕਾਲੀ ਦਲ ਦੀ ਫੱਟੀ ਸੁਖਵੀਰ ਮਜੀਠੀਏ ਤੇ ਵਿਰਸੇ ਹੋਰਾਂ ਨੇ ਪੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ। ਇਨਕਲਾਬ।
ਤਰਨਤਾਰਨ ਵਾਲਿਓ, ਤੁਸਾਂ ਬੜਾ ਮਾਣ ਤੇ ਸਤਿਕਾਰ ਦਿੱਤਾ, ਬੜਾ ਪਿਆਰ ਦਿੱਤਾ। ਤੇ ਆ ਜਿਹੜਾ ਤੁਹਾਡੇ ਭਰਾ ਦਾ ਗਲ ਬੈਠਾ, ਸਵੇਰੇ 5 ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪਿਆ, ਰਾਤ ਦੇ 2-2 ਵੱਜਦੇ ਆ, ਭਾਵੇਂ ਮੈਡੀਸਨ ਦਵਾਈਆਂ ਲੈ ਕੇ ਬੋਲੀਦਾ ਤਾਂ ਵੀ ਗਲਾ ਉਸੇ ਤਰ੍ਹਾਂ ਖਰਾਬ ਹੈ। ਤੁਹਾਡੇ ਪਿਆਰ ਨੂੰ, ਤੁਹਾਡੇ ਸਤਿਕਾਰ ਨੂੰ ਸਜਦਾ ਕਰਦੇ ਆ। ਉਹ ਤਰਨਤਾਰਨ ਵਾਲਿਓ, ਸਭ ਤੋਂ ਵਧਾ ਦਿਓਗੇ ਲੀਡ? ਜਿਤਾ ਦਿਓਗੇ ਤਰਨਤਾਰਨ ਵਾਲਿਓ? ਅੱਜ ਮਾਝੇ ਦੇ ਵਿੱਚ ਮਾਨ ਸਾਹਿਬ ਨੇ ਮਜੀਠੇ, ਜੰਡਿਆਲੇ, ਰਈਏ, ਤਰਨਤਾਰਨ, ਬਾਬੇ ਬਕਾਲੇ ਜਿੱਤ ਦੇ ਝੰਡੇ ਗੱਡਤੇ ਤੇ ਜਿੱਤ ਦੇ ਝੰਡੇ 1 ਜੂਨ ਨੂੰ ਤੁਹਾਂ ਗੱਡਣੇ ਆ। ਚੜ੍ਹਾ ਦਿਓ ਝੰਡੇ। ਬੋਲੇ ਸੋ ਨਿਹਾਲ।